ਦੋਸਤੋ, ਹੁਣ ਮੈਂ ਜਿਹੜਾ ਫੋਨ ਤੁਹਾਨੂੰ nokia ਦਾ ਦਿਖਾਉਣ ਲੱਗਾ, ਉਹ ਆਪਣੇ ਸਮੇਂ ਦਾ ਦੁਨੀਆ ਦਾ ਬਿਹਤਰੀਨ ਫੋਨ ਸੀ। ਮਤਲਬ ਉਹਨਾਂ ਸਮਿਆਂ ਦੇ ਵਿੱਚ ਇਹੋ ਜਿਹੀਆਂ ਅਦਭੁਤ ਚੀਜ਼ਾਂ ਫੋਨਾਂ ਦੇ ਵਿੱਚ ਪਾਉਂਦੀਆਂ ਸੀ ਕੰਪਨੀਆਂ, ਅੱਜ ਦੀ ਡੇਟ ਦੇ ਵਿੱਚ ਵੀ ਇਹੋ ਜਿਹੀਆਂ ਚੀਜ਼ਾਂ ਨਹੀਂ ਹੈ। ਤੁਸੀਂ ਵੀਡੀਓ ਦੇਖੋ ਥੱਲੇ ਹੇਠਾਂ ਧਿਆਨ ਦੇ ਨਾਲ ਕਿ ਇਹ nokia ਦਾ ਫੋਨ ਹੈ ਜੀ N93। Phone ਦੇ ਵਿੱਚ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਫੋਨ ਵੀ ਆ ਤੇ ਕੈਮਰਾ ਵੀ ਆ। ਉਹਨਾਂ ਸਮਿਆਂ ਦੇ ਵਿੱਚ ਕੈਮਰੇ ਜਿਹੜੇ ਬਹੁਤ ਮਹਿੰਗੇ ਹੁੰਦੇ ਸੀ ਤੇ nokia ਨੇ ਇੱਕ ਆਈਡੀਆ ਕੱਢਿਆ ਕਿ ਕਿਉਂ ਨਾ ਆਪਾਂ ਇਹੋ ਜਿਹਾ ਫੋਨ ਬਣਾਈਏ ਜਿਹੜਾ ਫੋਨ ਤਾਂ ਹੋਵੇ, ਨਾਲ ਦੀ ਨਾਲ ਕੈਮਰਾ ਹੋਵੇ। ਉਹਦੀ ਸਕਰੀਨ ਜਿਹੜੀ ਆ ਫਲਿੱਪ ਹੋ ਜਾਂਦੀ ਆ, ਫਲਿੱਪ ਹੋ ਕੇ ਉਹ ਜਿਹੜਾ camcorder, ਜਿੱਦਾਂ camcorder ਹੁੰਦਾ ਸੀ ਸੋਨੀ ਦਾ, ਹੋਰ ਕੰਪਨੀਆਂ ਦਾ, camcorder ਬਣ ਜਾਂਦਾ ਸੀ। ਤੇ ਤੁਸੀਂ ਦੇਖੋ ਕਿਹੋ ਜਿਹੀਆਂ ਕੁਆਲਿਟੀਆਂ ਉਸ ਵੇਲੇ। nokia ਐਵੇਂ ਨਹੀਂ ਇੰਨੇ ਸਾਲ ਉਹਨੇ ਇਸ ਇੰਡਸਟਰੀ ਦੇ ਉੱਪਰ ਰਾਜ ਕੀਤਾ। ਉਹ ਬਹੁਤ ਸਾਰੇ, ਇੱਕ ਉਹਦਾ ਹੋਰ ਫੋਨ ਆਇਆ ਸੀਗਾ, ਉਹ ਸੀਗਾ ਕੰਪਿਊਟਰ ਟਾਈਪ, ਜਿਹਦਾ ਉੱਪਰ ਨੂੰ ਇਦਾਂ ਖੁੱਲਦਾ ਹੁੰਦਾ ਸੀਗਾ ਤੇ ਜਿੱਦਾਂ ਲੈਪਟਾਪ ਹੁੰਦਾ, ਲੈਪਟਾਪ ਵਾਂਗੂ ਇਦਾਂ ਖੁੱਲਦਾ ਸੀ ਤੇ ਤੁਸੀਂ ਉਹਦੇ ਨਾਲ ਟਾਈਪਿੰਗ ਕਰ ਸਕਦੇ ਸੀਗੇ। ਬਿਜ਼ਨਸ ਕਰਦੇ ਲੋਕ ਜਿਹੜੇ ਆ ਉਹ ਫੋਨ ਨੂੰ ਵਰਤਦੇ ਹੁੰਦੇ ਸੀਗੇ। ਤੇ ਅੱਜ ਦੀ ਡੇਟ ਦੇ ਵਿੱਚ ਐਪਲ ਦਾ ਫੋਨ ਲੱਖ 1.5 ਲੱਖ ਦਾ, ਤੇ ਉਹਦੇ ਵਿੱਚ ਕੀ ਇੱਕ ਸਿੰਪਲ ਫੋਨ ਤੇ ਹੋਰ ਕੁਝ ਨਹੀਂ ਹੈ। ਸੋ ਇਸੇ ਤਰ੍ਹਾਂ ਦੀਆਂ ਰੋਚਕ ਜਾਣਕਾਰੀਆਂ ਦੋਸਤੋ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਜੇ ਇਹ ਵੀਡੀਓ ਚੰਗੀ ਲੱਗੇ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।